ਹੋਣੀ ਅਕਾਲ ਤਖਤ ਸਾਹਿਬ ਜਾ ਕੇ ਬੈਠ ਗਏ ਸੀਗੇ। ਉਹ 'ਚ ਦੋ ਗੱਲਾਂ ਸਾਡੀ ਜਾਣਕਾਰੀ ਲਈ ਚ- ਸਾਨੂੰ ਸਪਸ਼ਟ ਚਾਹੀਦੀਆਂ। ਪਹਿਲੀ ਤਾਂ ਇਹ ਕਿ ਸੰਤ ਜਰਨੈਲ ਸਿੰਘ ਹੋਣੀ ਉਸ ਤੋਂ ਪਹਿਲਾਂ ਗੁਰੂ ਨਾਨਕ ਨਿਵਾਸ ਰਹਿੰਦੇ ਹੁੰਦੇ ਸੀਗੇ, ਉੱਥੇ ਉਹਨਾਂ ਦਾ ਟਿਕਾਣਾ ਸੀਗਾ, ਪਰ ਆਪਣੇ ਹੀ ਕੁਝ ਸਿੱਖਾਂ ਵੱਲੋਂ ਇਹ ਸਾਰੇ ਮਸਲੇ ਨੂੰ ਉਲਝਾਉਣ ਦੇ ਲਈ ਕੁਛ ਉਸ ਵਕਤ ਦੇ ਅਕਾਲੀ ਆਗੂਆਂ ਦਾ ਜੋ ਸੰਤ ਬਾਬਾ ਜਰਨੈਲ ਸਿੰਘ ਨਾਲ ਇੱਕ ਵਖਰੇਵਾਂ ਚੱਲ ਰਿਹਾ ਸੀਗਾ, ਉਹਦੇ ਵੀ ਕੁਛ ਕਾਰਨ ਬਣੇ ਕਿ ਆਪਣੇ ਹੀ ਸਿੱਖ ਉੱਥੇ ਉਲਝਾਉਣਾ ਚਾਹੁੰਦੇ ਸੀਗੇ ਸੰਤ ਜਰਨੈਲ ਸਿੰਘ ਹੋਣਾਂ ਨੂੰ ਕਿਸੇ ਮਸਲੇ 'ਚ। ਤੇ ਸੰਤਾਂ ਦਾ ਪਹਿਲੇ ਦਿਨ ਤੋਂ ਹੀ ਇਹ ਰਿਹਾ ਕਿ ਉਹਨਾਂ ਨੇ ਬਹੁਤ ਸਾਰੀਆਂ ਐਸੀਆਂ ਗੱਲਾਂ ਝੱਲੀਆਂ ਜਿਹੜੀਆਂ ਆਪਦੇ ਸਿੱਖਾਂ ਦੇ ਆਪਸੀ ਕਲੇਸ਼ ਨੂੰ ਥਾਂ ਦਿੰਦੀਆਂ ਸੀ। ਸੰਤਾਂ ਨੇ ਉਹ ਗੁਰੂ ਨਾਨਕ ਨਿਵਾਸ ਇਸ ਕਰਕੇ ਛੱਡਿਆ ਕਿ ਸਿੱਖਾਂ ਦਾ ਆਪਸ 'ਚ ਕਲੇਸ਼ ਨਾ ਹੋ ਜਾਏ। ਇੱਕ ਪਾਸੇ ਸਾਡੀ ਲੜਾਈ ਦਿੱਲੀ ਦਰਬਾਰ ਨਾਲ ਹੈ, ਇੱਥੇ ਦਰਬਾਰ ਸਾਹਿਬ ਗਲਿਆਰੇ 'ਚ ਸਿੱਖ ਆ ਇੱਕ ਦੂਜੇ ਦੀਆਂ ਪੱਗਾਂ ਲਾਹਣ, ਇਹ ਚੰਗਾ ਅਮਲ ਨਹੀਂ ਹੈ। ਇਸ ਕਰਕੇ ਸੰਤ ਜਰਨੈਲ ਸਿੰਘ ਹੋਣਾਂ ਨੇ ਗੁਰੂ ਨਾਨਕ ਨਿਵਾਸ ਛੱਡ ਕੇ ਅਕਾਲ ਤਖਤ ਸਾਹਿਬ ਵਾਲੇ ਪਾਸੇ ਟਿਕਾਣਾ ਕੀਤਾ। ਤੇ ਜਿਹੜਾ ਅਕਾਲ ਤਖਤ ਸਾਹਿਬ ਵਾਲੇ ਪਾਸੇ ਟਿਕਾਣਾ, ਉਹ ਅਕਾਲ ਤਖਤ ਸਾਹਿਬ ਦੇ ਅੰਦਰ ਟਿਕਾਣਾ ਨਹੀਂ ਹੈ। ਅਕਾਲ ਤਖਤ ਸਾਹਿਬ ਦੇ ਅੰਦਰ ਦਾ ਕੋਈ ਇਸ ਕਦਰ ਰਿਹਾਇਸ਼ ਦਾ ਕਿਸੇ ਤਰ੍ਹਾਂ ਦਾ ਪ੍ਰਬੰਧ ਨਹੀਂ ਹੈ। ਜੇ ਤੁਸੀਂ ਪੁਰਾਣੀ ਤਸਵੀਰ ਦੇਖੋ ਅਕਾਲ ਤਖਤ ਸਾਹਿਬ ਦੀ, ਤਾਂ ਉਹ ਹੁਣ ਵਾਂਗੂ ਉਹਦੇ ਪਿੱਛੋਂ ਪਰਿਕਰਮਾ ਕਰਨ ਵਾਲੀ ਥਾਂ ਨਹੀਂ ਸੀ ਹੁੰਦੀ। ਪੁਰਾਣੀ ਤਸਵੀਰ ਦੇਖੋ, ਉਹਦੇ ਨਾਲ ਪਿੱਛੇ ਇਮਾਰਤਾਂ ਦੇ ਨਾਲ ਲੱਗਦੀ ਉਹ ਇਮਾਰਤ ਅਕਾਲ ਤਖਤ ਸਾਹਿਬ ਦੀ, ਪਿੱਛੇ ਆਮ ਘਰ ਰਿਹਾਇਸ਼ਾਂ ਸੀਗੀਆਂ ਤੇ ਇੱਕ ਪਾਸੇ ਸਿੰਧੀਆਂ ਦੀ ਸਰਾਂ ਹੁੰਦੀ ਸੀਗੀ ਅਕਾਲ ਤਖਤ ਸਾਹਿਬ ਦੇ। ਉਹ ਸਰਾਂ 'ਚ ਸੰਤ ਰਹਿੰਦੇ ਹੁੰਦੇ ਸੀਗੇ, ਜਿਹੜੀ ਉੱਦਾਂ ਬਿਲਕੁਲ ਨਾਲ ਲਗਮੀ ਸੀਗੀ ਤੇ ਪਰ ਉੱਥੇ ਰਹਿੰਦੇ ਸੀਗੇ। ਤੇ ਉਸ ਪਾਸੇ ਫੌਜ ਨੇ ਵੱਡੀ ਗਿਣਤੀ 'ਚ ਗੋਲੀਆਂ, ਗੋਲੇ ਤੋਪਾਂ ਦੇ ਦਾਗੇ। ਤੇ ਉੱਥੋਂ ਸੰਤ ਜਰਨੈਲ ਸਿੰਘ ਹੋਣੀ ਫਿਰ ਬਾਹਰ ਆਉਂਦੇ ਆ, ਜਿਹੜੇ ਦੋ ਨਿਸ਼ਾਨ ਸਾਹਿਬ ਆ ਉੱਥੇ ਨਮਸਕਾਰ ਕਰਦੇ ਆ ਹਰਿਮੰਦਰ ਸਾਹਿਬ ਵਾਲੇ ਪਾਸੇ, ਉੱਥੋਂ ਦਰਸ਼ਨ ਹੁੰਦੇ ਆ ਸਾਹਮਣੇ ਜੇ ਆਪਾਂ ਨਿਸ਼ਾਨ ਸਾਹਿਬ ਕੋਲ ਖੜੀਏ। ਉੱਥੇ ਫਿਰ ਉਹ ਜੂਝ ਕੇ ਸ਼ਹੀਦ ਹੁੰਦੇ ਆ ਉਸ ਥਾਂ ਦੇ ਉੱਤੇ।